ਬੁਲਟ ਵਾਲਾ ਹੈਗਾ।
ਨਹੀਂ, ਜਿੱਥੇ ਪਾਣੀ ਦਾ ਨਲਕਾ।
ਆਹੋ।
ਉੱਥੇ।
ਉੱਥੇ ਹੋਈ ਹੈ।
ਉੱਥੇ ਹੀ ਧਿਆਨ ਨਾਲ ਇੱਕ
ਫਿਰ ਵੀ ਇੱਕ ਤਰੀਕ ਬੰਦ ਕੋ।
ਵਾਹ ਵਾਹ, ਓਕੇ।
ਸੁੱਜੀ ਦੀ ਸੁੱਜੀ ਦੀ ਬਾਂਹ। ਮਿਲੋ ਇਹਨੂੰ ਵੀ।
ਦੇਵਤਾ।
ਦੇਵਤਾ।
ਨਹੀਂ ਨਹੀਂ ਨਹੀਂ, ਬੈਗ ਨਹੀਂ ਹੋ।
ਓਕੇ।
ਹਾਂਜੀ।
ਇੱਕ ਮਿੰਟ ਬੋਲਿਓ ਨਾ ਯਾਰ, ਪਲੀਜ਼।
ਸ਼ਾਂਤ ਹੋ ਜਾਓ।
ਜੀ ਸਰ।
ਅੱਜ ਕਰੀਬ ਸਾਢੇ ਬਾਰਾਂ ਸ਼ੁਰੂ ਨਾ, ਅੱਜ ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਕਰੀਬ ਕੋਈ ਸਾਢੇ ਬਾਰਾਂ ਤੋਂ ਇੱਕ ਵਜੇ ਤੱਕ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਹੈ, ਉਹ ਐਮਐਲਸੀ ਕਰਵਾਉਣ, ਆਪਣਾ ਸੱਟਾਂ ਦਾ ਮੁਆਇਨਾ ਕਰਵਾਉਣ ਆਇਆ ਹੈਗਾ। ਡਾਕਟਰ ਅਕਸ਼ਤ ਚੌਧਰੀ ਜਿਹੜੇ ਹੈਗੇ ਆ ਸਾਡੇ ਇੱਥੇ ਔਨ ਡਿਊਟੀ ਸੀਗੇ, ਬਾਕੀ ਸਾਰਾ ਸਟਾਫ we on duty ਸੀਗਾ ਤੇ ਉਹ ਉਹਨਾਂ ਦਾ ਐਮਐਲਸੀ ਮੁਆਇਨਾ ਕਰ ਰਹੇ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਓਟੀ ਜਿਹੜਾ ਸਾਡਾ ਹੈਗਾ ਹੈ, ਉੱਥੇ ਸ਼ਿਫਟ ਕੀਤਾ ਹੈ। ਇਸ ਦੌਰਾਨ ਕੋਈ ਪੰਜ ਛੇ ਬੰਦੇ ਜਿਹੜੇ ਹੈਗੇ ਆ ਆਏ ਹੈਗੇ ਆ, ਉਹਨਾਂ ਨੇ ਤੇਜ਼ਧਾਰ ਹਥਿਆਰ ਜਿਹੜੇ ਹੈਗੇ ਆ ਉਹ ਨਾਲ ਕੈਰੀ ਕੀਤੇ ਹੋਏ ਸੀਗੇ ਤੇ ਇੱਥੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਸਾਡੇ ਹਸਪਤਾਲ ਦੀ ਤੋੜ ਤੋੜਪਨ ਕੀਤੀ ਹੈ, ਸਾਡੇ ਸਟਾਫ ਨੂੰ ਡਰਾਇਆ, ਧਮਕਾਇਆ ਹੈਗਾ ਆ ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨਰ ਓਟੀ ਵਿੱਚ ਸੀਗਾ, ਉਹਦੇ ਵਿੱਚ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਐਮਰਜੈਂਸੀ ਦੇ ਬਾਹਰ ਵੀ ਉਹਨਾਂ ਨੇ ਕਾਫੀ ਤੋੜ ਭੱਜ ਕੀਤੀ ਹੈਗੀ ਹੈ ਤੇ ਅ, ਹਥਿਆਰਾਂ ਨਾਲ ਅ, ਜਿਹੜੇ ਹੈਗੇ ਆ ਕਿਸੇ ਨਾ ਕਿਸੇ ਨੂੰ ਜਿਹੜੇ ਅਣਪਛਾਤੇ ਬੰਦੇ ਨੂੰ ਉਹਨਾਂ ਨੇ ਮਾਰਿਆ ਹੈਗਾ। ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫਾਰਮ ਕੀਤਾ ਹੈ, ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਆ। ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਤੇ ਮੁਲਾਜ਼ਮਾਂ ਦੀ ਗਿਣਤੀ ਇੱਕ ਜੇ ਜ਼ਿਆਦਾ ਹੁੰਦੀ ਤਾਂ ਉਹ ਬੰਦਿਆਂ ਨੂੰ ਕਾਬੂ ਕੀਤਾ ਜਾ ਸਕਦਾ ਸੀਗਾ।
ਇਹ ਪ- ਪੁਲਿਸ ਜਵਾਬ ਦੇਗੀ ਇਸ ਗੱਲ ਦਾ। ਇਸ ਗੱਲ ਦਾ ਮੈਂ ਮੈਂ ਹੀ ਤੇ ਆਪਣਾ ਜਿਹੜਾ ਕੰਪਲੇਂਟ ਹੈਗੀ ਹੈ, ਪੁਲਿਸ ਐਸਐਸਪੀ ਸਾਹਿਬ ਨੂੰ ਭੇਜ ਦੇਣੀ ਹੈਗੀ ਹੈ। ਜੋ ਵੀ ਐਸਐਸਪੀ ਸਾਹਿਬ ਕਾਨੂੰਨੀ ਕਾਰਵਾਈ ਕਰਨਗੇ, ਉਹ ਸਾਨੂੰ ਮਨਜ਼ੂਰ।
ਕੋਈ ਗੱਲ ਨਹੀਂ, ਕੋਈ ਦੱਸੋ।
ਦੱਸੋ ਤੁਸੀਂ, ਬੇਫਿਕਰ ਹੋ ਕੇ ਦੱਸੋ ਮਾਤਾ।
ਕੀ ਨਾਮ ਆ ਆਪਣਾ ਔਰ ਕੀ ਗੱਲਬਾਤ ਹੋਈ ਹੈ?
ਹਾਂਜੀ।
ਡਰਨਾ ਨਹੀਂ।
ਸਰ, ਇਦਾਂ ਹੈ ਕਿ ਕੱਲ ਵੀ ਦੋ ਵਾਰੀ ਹਮਲਾ ਹੈ ਬੇਟੇ ਤੇ। ਅੱਜ ਵੀ ਸਵੇਰੇ ਦਸ ਕੁ ਵਜੇ ਨਾਲ ਘਰੋਂ ਨਿਕਲੇ, ਪੰਦਰਾਂ ਮਿੰਟ, ਦਸ ਵੱਜ ਕੇ ਪੰਦਰਾਂ ਮਿੰਟ ਤੇ ਫਿਰ ਹਮਲਾ ਹੋ ਗਿਆ ਤੇ ਦਾਤਰ ਚਲ ਗਏ ਇਹਦੇ ਸਿਰ ਤੇ। ਮੈਨੂੰ ਉੱਥੋਂ ਹੀ ਬੱਸ ਸਟੈਂਡ ਤੋਂ ਕਿਸੇ ਨੇ ਫੋਨ ਕੀਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡਾ ਬੇਟਾ ਹੈ ਬਾਨੀ ਕਲਸੀ ਹੈ। ਮੈਂ ਕਿਹਾ ਹਾਂਜੀ। ਕਹਿੰਦੇ ਇੱਦਾਂ ਤਾਂ ਉਹਨਾਂ ਨਾਲ ਵਾਰਦਾਤ ਹੋ ਗਈ ਆ ਤੇ ਤੁਸੀਂ ਨਾ ਸਿੱਧੇ ਜਿਸ ਤਰ੍ਹਾਂ ਜਿਸ ਹਾਲਤ ਦੇ ਇੱਥੇ ਆ ਜਾਓ, ਪਹੁੰਚ ਜਾਓ ਵੀ ਮੁੰਡੇ ਦੀ ਹਾਲਤ ਖਰਾਬ ਹੋਈ ਜ਼ਿਆਦਾ ਕਰਦੀ। ਉਹਨਾਂ ਨੇ ਦਸ ਪੁੱਤਰ ਮੈਂ ਖੂਨ ਖਾਨ ਕਾਫੀ ਵਗ ਚੁੱਕਾ ਹੈ।
ਫਿਰ ਮੈਂ ਕਿਹਾ ਅੱਛਾ, ਮੈਂ ਆਉਂਦੀ ਹਾਂ। ਥੋੜ੍ਹੀ ਦੇਰ ਬਾਅਦ ਫਿਰ ਫੋਨ ਆਇਆ ਕਿ ਗੱਡੀ ਆ ਗਈ ਹੈ, ਤੁਸੀਂ ਸਿਵਲ ਹਸਪਤਾਲ ਪਹੁੰਚੋ, ਅਸੀਂ ਆਉਂਦੇ ਹਾਂ। ਅਸੀਂ ਇੱਥੇ ਪਹੁੰਚ ਗਏ ਹਾਂ। ਮੁੰਡੇ ਨੂੰ ਲਿਆਂਦਾ, ਟ੍ਰੀਟਮੈਂਟ ਹੁੰਦੀ ਪਈ ਸੀਗੀ, ਸਟਿਚਿੰਗ ਹੋਏ ਲੱਗੇ ਕਰਦੇ ਉਹਦੇ। ਉਹਨੇ ਦੇਰ ਨੂੰ ਪਤਾ ਨਹੀਂ ਕੋਈ ਗੁਪਤਚਰ ਹੁੰਦਾ ਆ ਗਿਆ। ਉਹ ਕਹਿੰਦੇ ਟ੍ਰੀਟਮੈਂਟ ਹੁੰਦੀ ਹੁੰਦੀ ਪਈ ਆ। ਉਹ ਆਪਣੇ ਬੰਦੇ ਲੈ ਕੇ ਆ ਗਿਆ, ਫਿਰ ਸ਼ਰੇਆਮ ਦਾਤਰ ਮਾਰ ਕੇ ਗਏ ਆ ਉਹ। ਅੰਦਰ ਟ੍ਰੀਟਮੈਂਟ ਹੁੰਦੇ ਹੁੰਦੇ ਡਾਕਟਰ ਵੀ ਲੱਗੇ ਰਹੇ ਸਾਰੇ ਉੱਥੇ, ਦਾਤਰ ਚਲਾਤੇ ਉਹਨਾਂ ਨੇ।
ਕਿੰਨੇ ਕੁ ਲੜਕੇ ਸੀਗੇ?
ਤਿੰਨ ਤਿੰਨ ਚਾਰ ਲੜਕੇ।
ਲੜਕੇ ਚਾਰ ਪੰਜ ਲੜਕੇ ਸੀਗੇ, ਤਿੰਨ ਚਾਰ ਲੜਕੇ ਸੀਗੇ।
ਸਾਰੇ ਕੋਲ ਹਥਿਆਰ ਸੀਗੇ?
ਹਾਂਜੀ, ਮੇਰੇ ਮਾਰਨ ਲੱਗੇ ਦਾਤਰ, ਉਹ ਇੱਕ ਇੱਕ ਨੇ ਉਹ ਵਿਚਾਰੇ ਨੇ ਆਪਣੇ ਸਿਰ ਤੇ ਲੈ ਲਈ ਮੇਰੀ ਬਲੀ, ਉਹਦੇ ਪੈ ਗਈ ਆ, ਉਹਦੇ ਸੱਟ ਲੱਗੀ ਆ।
ਉਹਦਾ ਵੀ ਸਰ ਲੈਣੇ ਪਿਆ।
ਤੇ ਕੀ ਕਾਰਨ ਕੀ ਲੱਗਦਾ ਹੈ ਕਿ
ਕਾਰਨ ਮੈਨੂੰ ਕੁਝ ਨਹੀਂ ਪਤਾ ਹੈ ਬਾਹਰ ਕੀ ਕ- ਹੋਇਆ ਤੇ ਕੀ ਨਹੀਂ, ਮੈਨੂੰ ਗੱਲਬਾਤ ਨਹੀਂ ਕੋਈ ਵੀ ਪਤਾ ਹੈਗਾ ਆ। ਇਹ ਕੀ ਮੈਂ ਮੰਗ ਇਹ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇਹ ਕ- ਕੀਤੀ ਹੈ ਨਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਕੋਲੋਂ?
ਇਹ ਬੱਚੇ ਨੂੰ ਛੁੱਟਣੇ ਨਹੀਂ ਚਾਹੀਦੇ ਬਸ। ਇਹਨਾਂ ਨੂੰ ਮੇਰੇ ਤੇ ਵੀ ਦਾਤਰ ਚਲਾਉਣ ਦੀ ਕੋਸ਼ਿਸ਼ ਕੀਤੀ ਆ, ਇਹਨਾਂ ਨੂੰ ਐਸੀ ਸਜ਼ਾ ਮਿਲੇ ਨਾ, ਇਹਨੂੰ ਉੱਪਰ ਵਾਲਾ ਮੈਨੂੰ ਨਾ ਬਚਾਏ। ਮੈਂ ਇਹ ਮੰਗ ਕਰਨੀ ਚਾਹੁੰਦੀ ਹਾਂ ਸਰਕਾਰ ਅੱਗੇ।
ਲੜਾਈ ਝਗੜਾ ਬੱਸ ਸਟੈਂਡ ਤੇ ਹੋਇਆ ਸੀ। ਉਹਦੇ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ, ਆਪਾਂ ਉੱਥੇ ਕਰਦੇ ਪਏ ਸੀ ਉਹਨਾਂ ਦਾ ਮਤਲਬ ਦੇਖਦੇ ਪਏ ਸੀ, ਜਿਨ੍ਹਾਂ ਨੇ ਦੱਸਿਆ ਵਾ ਮ- ਮ- ਮਾਨਕ ਕਲਸੀ ਨਾਂ ਦਾ ਲੜਕਾ ਸੀ, ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ, ਤੇ ਉਹਦੇ ਡਾਕਟਰ ਸਾਹਿਬ ਕਰਦੇ ਪਏ ਸੀ। ਇੰਨਾ ਜਗਰ ਨੂੰ ਮਤਲਬ ਕੋਈ ਅੱਧਾ ਘੰਟਾ ਪਹਿਲੇ ਦੀ ਗੱਲ ਆ, ਇਹ ਬੰਦੇ ਕਾਫੀ ਬੰਦੇ, ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ, ਜਿਨ੍ਹਾਂ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਬੜੀ ਕੀਤੀ, ਬਹੁਤ ਜ਼ਿਆਦਾ ਰੋਕ ਕੋਸ਼ਿਸ਼ ਕੀਤੀ। ਉਹਨਾਂ ਨੇ ਮੇਰੇ ਤੇ ਵੀ ਉਹਨਾਂ ਨੇ ਹਥਿਆਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਇੱਕ ਮੁੰਡੇ ਨੇ ਅੱਗੇ ਆਪਣੇ ਆ ਕੇ ਆਪਣੇ ਦੇ ਵਾਰ ਕਰਾਏ ਆ, ਤੇ ਮੁੜ ਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਪਿਆ, ਉਹਦੀ ਮਾਂ ਨੂੰ ਵੀ ਉਹਨਾਂ ਨੇ ਭੰਨ ਤੋੜ ਵੀ ਕੀਤੀ ਆ, ਤੇ ਮੁੜ ਕੇ ਉਹ ਬੰਦੇ ਫਰਾਰ ਹੋ ਗਏ ਤਿੰਨੇ ਹੀ, ਲਵ, ਅਹ ਸ਼ਮੀ ਤੇ ਸ਼ਮੀ ਦਾ ਬੇਟਾ ਬੁਲਟ ਮੋਟਰ।
ਸਰ, ਮੌਕੇ ਮੌਕੇ ਤੇ ਕਿੰਨੇ ਮੁਲਾਜ਼ਮ ਮੌਜੂਦ ਹੈਗੇ ਇੱਥੇ?
ਇਸ ਲਈ ਮੈਂ ਇਕੱਲਾ ਹੀ ਇੱਥੇ ਜੀ।
ਟੋਟਲ ਕਿੰਨੇ, ਮਤਲਬ ਸਟਾਫ ਵੱਲੋਂ ਕਿੰਨੇ ਦਿੱਤੇ ਗਏ ਦੇ ਇੱਥੇ ਚੌਂਕੀ 'ਚ?
ਚੌਂਕੀ ਦੇ ਵਿੱਚ ਅਸੀਂ ਟੋਟਲ ਮੇਰੇ ਸਣੇ ਪਾ ਕੇ ਜੀ ਪੰਜ ਮੁਲਾਜ਼ਮ ਆ ਜੀ। ਇੱਕ ਛੁੱਟੀ ਗਿਆ ਮੁੰਡਾ, ਇੱਕ ਕੋਰਸ ਤੇ ਗਿਆ ਜੀ, ਇੱਕ ਨਾਈਟ ਆਂਦਾ, ਇੱਕ ਮੈਂ ਗਿਆ।
ਸਰ, ਭੰਨ ਤੋੜ ਵੀ ਕੀਤੀ ਹੈ ਹਸਪਤਾਲ ਪ੍ਰਾਪਰਟੀ ਨੂੰ ਲੈ ਕੇ?
ਕੀਤੀ ਹੈ, ਕੀਤੀ ਕੀਤੀ ਹੈ ਭੰਨ ਤੋੜ।
ਸੀਸੀਟੀਵੀ ਕੈਮਰੇ ਫੁਟੇਜ ਹੋਈ।